ਲੋਗ ਜਾਣੇ ਗੀਤ ਹੈ, ਲੋਗ ਜਾਣੇ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਇਹ ਤੋ ਬ੍ਰਹਮ ਵਿਚਾਰ, ਲੋਗ ਜਾਣੇ ਗੀਤ ਹੈ, ਲੋਗ ਜਾਣੇ ਗੀਤ ਹੈ, ਲੋਗ ਜਾਣੇ ਗੀਤ ਹੈ।
ਇਹ ਬਹੁਤ ਵਾਰੀ ਇਤਿਹਾਸ ਵਿੱਚ ਵੀ ਆਉਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਕਿਸੇ ਤੇ ਬਹੁਤ ਖੁਸ਼ੀ ਪ੍ਰਗਟ ਕਰਦੇ ਸਨ ਤਾਂ ਉਦੋਂ ਉਹਨੂੰ ਨਿਹਾਲ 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 ਨਾਲ ਨਵਾਜਦੇ। ਸ਼ਲੋਕ।
ਸ਼ਲੋਕ।
ਪਵਨ ਗੁਰੂ ਪਾਣੀ ਪਿਤਾ,
ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਮਾਤਾ ਧਰਤ ਮਹਤ,
ਦਿਵਸ ਰਾਤ ਦੋਇ ਦਾਈ ਦਾਇਆ,
ਦਿਵਸ ਰਾਤ ਦੁਇ ਦਾਈ ਦਾਇਆ,
ਖੇਲੈ ਸਗਲ ਜਗਤ,
ਖੇਲੈ ਸਗਲ ਜਗਤ,
ਚੰਗਿਆਈਆਂ ਬੁਰਿਆਈਆਂ,
ਚੰਗਿਆਈਆਂ ਬੁਰਿਆਈਆਂ,
ਵਾਚੈ ਧਰਮ ਹਦੂਰ,
ਵਾਚੈ ਧਰਮ ਹਦੂਰ,
ਕਰਮੀ ਆਪੋ ਆਪਣੀ,
ਕਰਮੀ ਆਪੋ ਆਪਣੀ,
ਕੇ ਨੇੜੈ ਕੇ ਦੂਰ,
ਕੇ ਨੇੜੇ ਕੇ ਦੂਰ,
ਜਿਨੀ ਨਾਮ ਧਿਆਇਆ,
ਜਿਨੀ ਨਾਮ ਧਿਆਇਆ,
ਗਏ ਮਸ਼ੱਕਤ ਘਾਲ,
ਗਏ ਮਸ਼ਕਤ ਘਾਲ,
ਨਾਨਕ ਤੇ ਮੁਖ ਉਜਲੇ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਕੇਤੀ ਛੁੱਟੀ ਨਾਲ।
ਅਖੀਰ ਵਿੱਚ ਪਾਤਸ਼ਾਹ ਨੇ ਫਿਰ ਸ਼ਲੋਕ ਦਿੱਤਾ। ਆਰੰਭ ਵਿੱਚ ਵੀ ਸ਼ਲੋਕ ਸੀ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਅਖੀਰ ਵਿੱਚ ਗੁਰੂ ਨਾਨਕ ਪਾਤਸ਼ਾਹ ਲਿਖਦੇ ਨੇ ਕਿ ਪਵਨ ਗੁਰੂ ਪਾਣੀ ਪਿਤਾ। ਪਵਨ ਤੋਂ ਭਾਵ ਸ਼ਬਦ ਹੈ ਹਵਾ, ਕਿਉਂਕਿ ਸਾਡੇ ਅੰਦਰ ਹਵਾ ਭਰਦੇ ਹਾਂ ਤੇ ਬੋਲਦੇ ਹਾਂ, ਬਿਨਾਂ ਸਾਹ ਲਿਆਂ ਅਸੀਂ ਬੋਲ ਨਹੀਂ ਸਕਦੇ। ਇੱਥੇ ਇਹਦਾ ਅਰਥ ਜਿਹੜਾ ਬਣਦਾ ਹੈ, ਪਵਨ ਦਾ ਅਰਥ ਹੈ ਸ਼ਬਦ, ਸ਼ਬਦ ਗੁਰੂ ਹੈ। ਪਾਣੀ ਪਿਤਾ, ਕਿਉਂਕਿ ਪਾਣੀ ਜੀਵਨ ਹੈ, ਪਹਿਲਾ ਪਾਣੀ ਜੀਵ ਹੈ, ਜਿਤ ਹਰਿਆ ਸਭ ਕੋਈ। ਮਾਤਾ ਧਰਤ ਮਹੱਤ, ਮਾਤਾ ਜਿਹੜੀ ਹੈ ਧਰਤੀ ਨੂੰ ਮਾਤਾ ਕਹਿੰਦੇ ਨੇ, ਕਹਿੰਦੇ ਵੱਡੇ ਵਿਸਥਾਰ ਵਾਲੀ ਹੈ ਇਹ ਧਰਤੀ। ਦਿਵਸ ਰਾਤ ਦੋਇ ਦਾਈ ਦਾਇਆ, ਦਿਨ ਤੇ ਰਾਤ ਇਹ ਸੰਸਾਰ ਦੇ ਖੜਾਵੇ ਨੇ। ਲੋਕ ਦਿਨੇ ਤੇ ਰਾਤ ਕੰਮ ਵਿੱਚ ਲੱਗੇ ਹੋਏ ਨੇ, ਕੋਈ ਰਾਹ ਦੀ ਡਿਊਟੀ ਜਾ ਰਿਹਾ, ਕੋਈ ਹੋਰ ਕੰਮ ਕਰ ਰਿਹਾ। ਫਿਰ ਇਸ ਤਰ੍ਹਾਂ ਲੱਗ ਰਿਹਾ ਜਿਸ ਤਰ੍ਹਾਂ ਕੋਈ ਖੜਾ ਰਿਹਾ ਹੋਵੇ ਸੰਸਾਰ ਨੂੰ।
ਚੰਗਿਆਈਆਂ ਬੁਰਿਆਈਆਂ, ਜਿਹੜੇ ਸਾਡੇ ਚੰਗੇ ਤੇ ਬੁਰੇ ਕਰਮ ਨੇ, ਵਾਚੈ ਧਰਮ ਹਦੂਰ, ਉਹ ਧਰਮਰਾਜ ਦੀ ਹਜ਼ੂਰੀ ਵਿੱਚ ਵਾਚੇ ਜਾਂਦੇ ਨੇ, ਜਾਣੇ ਜਾਂਦੇ ਨੇ। ਕਰਮੀ ਆਪੋ ਆਪਣੀ, ਇੱਥੇ ਹੁਣ ਮਹਾਰਾਜ ਕਹਿੰਦੇ ਆਪੋ ਆਪਣੇ ਕਰਮਾਂ ਦੇ ਅਨੁਸਾਰ ਜਿਹੋ ਜਿਹੇ ਅਸੀਂ ਕਰਮ ਕਰਦੇ ਹਾਂ, ਪ੍ਰਮਾਤਮਾ ਤੇ ਸਾਰਿਆਂ ਦੇ ਨੇੜੇ ਹੈ, ਪਰ ਅਸੀਂ ਆਪਣੇ ਹੀ ਕਰਮਾਂ ਕਰਕੇ ਉਹ ਤੋਂ ਦੂਰ ਹੋ ਗਏ। ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਪੰਚਮ ਪਾਤਸ਼ਾਹ ਮਹਾਰਾਜ ਬਾਣੀ ਫਰਮਾਨ ਕਰਦੇ ਕਿ ਅਸੀਂ ਆਪਣੇ ਹੀ ਕਰਮਾਂ ਤੇ ਕਿਰਤ ਦੇ ਸੁਭਾਅ ਕਰਕੇ ਤੇਥੋਂ ਵਿਛੜ ਗਏ ਹਾਂ, ਤੁਸੀਂ ਹੀ ਕਿਰਪਾ ਕਰੋ। ਇੱਥੇ ਵੀ ਗੁਰੂ ਨਾਨਕ ਪਾਤਸ਼ਾਹ ਨੇ ਕਿ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕੋਈ ਉਹਦੇ ਨਜ਼ਦੀਕ ਨੇ, ਕੋਈ ਉਹ ਤੋਂ ਦੂਰ ਹੋ ਗਏ ਆਪੋ ਆਪਣੇ ਕਰਮਾਂ ਕਰਕੇ। ਜਿਨੀ ਨਾਮ ਧਿਆਇਆ, ਤੇ ਜਿਨ੍ਹਾਂ ਨੇ ਤੇਰਾ ਨਾਮ ਧਿਆਇਆ ਹਿਰਦੇ ਤੋਂ, ਗਏ ਮਸ਼ੱਕਤ ਘਾਲ, ਉਹ ਮਿਹਨਤ ਕਰਕੇ ਗਏ ਨੇ। ਹੁਣ ਪੁੱਛੀਦਾ ਕਿ ਨਾਮ ਧਿਆਉਣ ਵਿੱਚ ਕਿਹੜੀ ਮਿਹਨਤ ਹੈ, ਕਿਉਂਕਿ ਅੱਜ ਹੀ ਅਸੀਂ ਬੈਠੇ ਕਰ ਰਹੇ ਸੀ ਵਿਚਾਰ ਉੱਥੇ, ਤਾਂ ਇੱਕ ਸਿੰਘ ਨੇ ਕੁਐਸਚਨ ਕੀਤਾ ਜੀ ਨਾਮ ਜਪਣ ਵਿੱਚ ਮਿਹਨਤ ਵਾਲੀ ਕਿਹੜੀ ਗੱਲ? ਬਹੁਤ ਵੱਡੀ ਗੱਲ, ਮਿਹਨਤ ਕਰਨੀ ਪੈਂਦੀ ਹੈ। ਆੜੀ ਉੱਪਰ ਦਸ ਆਏ ਨੇ ਮਹਾਰਾਜ। ਆਪਣੇ ਆਪ ਨੂੰ ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਗਿਆਨ ਹਾਸਲ ਕਰਕੇ ਕਰਮਖੰਡ ਵਿੱਚ ਜਾਣਾ ਪਏਗਾ। ਜੋ ਅਸੀਂ ਪ੍ਰਾਪਤ ਕੀਤਾ ਇਨ ਪ੍ਰੈਕਟੀਕਲੀ ਉਹਨੂੰ ਧਾਰਨ ਕਰਨ ਤੋਂ ਬਗੈਰ, ਦੇਖੋ ਅਸੀਂ ਪੜ੍ਹ ਲਏ ਹਾਂ ਬੋਰਡ ਵੀ ਇੱਥੋਂ ਅੰਮ੍ਰਿਤਸਰ ਜਿਹੜਾ ਹੈ, ਬੋਰਡ ਪੜ੍ਹਿਆ ਅਸੀਂ, ਉਹ ਢਾਈ ਸੌ ਕਿਲੋਮੀਟਰ ਦੂਰ ਹੈ। ਕੱਲਾ ਬੋਰਡ ਪੜ੍ਹ ਕੇ ਅੰਮ੍ਰਿਤਸਰ ਨਹੀਂ ਪਹੁੰਚਿਆ ਜਾਂਦਾ। ਮੰਜ਼ਿਲ ਤੇ ਜਾਣ ਲਈ ਸਾਨੂੰ ਤੁਰਨਾ ਪਏਗਾ। ਉਸ ਮੰਜ਼ਿਲ ਤੇ ਪਹੁੰਚਣ ਲਈ ਜੋ ਮਹਾਰਾਜ ਨੇ ਬਾਣੀ ਵਿੱਚ ਤੁਹਾਨੂੰ ਦੱਸਿਆ ਕਿ ਜੇ ਤੂੰ ਆਪਣੇ ਅੰਦਰ ਆਹ ਚੀਜ਼ਾਂ ਪੈਦਾ ਕਰੇਗਾ ਤਾਂ ਹੀ ਤੂੰ ਉਸ ਮਾਲਕ ਦੇ ਦਰ ਤੇ ਪਹੁੰਚ ਸਕਦਾ ਹੈ। ਇਸ ਕਰਕੇ ਜਿਨ੍ਹਾਂ ਨੇ ਤੇਰੇ ਨਾਮ ਨੂੰ ਧਿਆਇਆ ਉਹਨਾਂ ਨੇ ਮਿਹਨਤ ਕੀਤੀ ਹੈ ਅੰਦਰੋਂ ਇਸ ਮਨ ਕਰਕੇ, ਤਨ ਕਰਕੇ, ਇਨ ਪ੍ਰੈਕਟੀਕਲੀ ਆਪਣੇ ਜੀਵਨ ਵਿੱਚ ਉਸ ਜਾਚ ਨੂੰ ਜਾਚਿਆ, ਨਿਭਾਇਆ, ਇਹ ਮਿਹਨਤ ਕੀਤੀ ਉਹਨਾਂ ਨੇ। ਨਾਨਕ ਤੇ ਮੁਖ ਉਜਲੇ, ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹ ਮੁਖ ਨੇ ਜਿਹੜੇ ਉਹ ਉੱਜਲ ਮੁਖ ਨੇ, ਕੇਤੀ ਛੁੱਟੀ ਨਾਲ ਉਹਨਾਂ ਦੇ ਨਾਲ ਹੋਰਾਂ ਕਿੰਨਿਆਂ ਦਾ ਹੀ ਛੁਟਕਾਰਾ ਹੋ ਗਿਆ, ਹੋਰ ਕਿੰਨਿਆਂ ਦਾ ਹੀ ਉਸ ਮਾਲਕ ਨਾਲ, ਉਸ ਵਾਹਿਗੁਰੂ ਅਕਾਲ ਪੁਰਖ ਦੇ ਜੁੜੇ ਹੋਏ ਬੰਦਿਆਂ ਨਾਲ ਜੁੜ ਕੇ ਜਿਨ੍ਹਾਂ ਨੇ ਮਿਹਨਤ ਕੀਤੀ, ਉਹਨਾਂ ਗੁਰਮੁਖਾਂ ਦਾ ਸਾਥ ਕਰਕੇ ਅਨੇਕਾਂ ਹੀ ਹੋਰ ਤਰ ਗਏ।
ਇੱਥੇ ਜਿਹੜਾ ਹੈ ਜਪ ਬਾਣੀ ਦਾ ਸਮਾਪਤੀ ਜਪ ਹੈ, ਇਹਦਾ ਮਹਾਤਮ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਿਆ ਜਾਣਿਆ ਕਿ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ, ਇਹ ਦੱਸਣਾ ਮੇਰਾ ਜ਼ਰੂਰੀ ਬਣ ਗਿਆ ਕਿ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਨੇ ਗੁਰਿਆਈ ਦਿੱਤੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਤੇ ਨਾਲ ਹੀ ਹੁਕਮ ਕੀਤਾ ਕਿ ਤੁਸੀਂ ਖਡੂਰ ਸਾਹਿਬ ਚਲੇ ਜਾਓ। ਹੁਕਮ ਮੋੜ ਨਹੀਂ ਸਕਦੇ ਸਨ, ਪਰ ਪ੍ਰੇਮ ਦੀ ਅਵਸਥਾ ਵਿੱਚ ਉਹਨਾਂ ਤੋਂ ਵਿਛੜਿਆ ਵੀ ਸਭ ਤੋਂ ਔਖਾ ਕੰਮ ਸੀ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀਓ, ਤੁਹਾਡਾ ਹੁਕਮ ਸਿਰ ਮੱਥੇ, ਅਗਰ ਤੁਹਾਡੇ ਦਰਸ਼ਨ ਕਰਨੇ ਹੋਣ ਤਾਂ ਦਾਸ ਨੂੰ ਕੀ ਹੁਕਮ, ਮੈਂ ਤੇਰੇ ਦਰਸ਼ਨਾਂ ਤੋਂ ਬਿਨਾਂ ਰਹਿ ਨਹੀਂ ਸਕਦਾ, ਤਾਂ ਤੁਸੀਂ ਕਿਰਪਾ ਕਰੋ ਮੇਰੇ ਲਈ ਕੀ ਹੁਕਮ ਹੈ। ਵੇਖੋ, ਸਹਿਜੇ ਹੀ ਗੁਰੂ ਨਾਨਕ ਪਾਤਸ਼ਾਹ ਨੇ ਗੱਲ ਕਹੀ ਸੀ ਕਿ ਪੁਰਖਾ ਤੂੰ ਨਹੀਂ, ਕੋਈ ਵੀ ਸਿੱਖ ਅਗਰ ਮੇਰੇ ਦਰਸ਼ਨ ਕਰਨਾ ਚਾਹਵੇ, ਜਦੋਂ ਉਹ ਇੱਕ ਮਨ ਇੱਕ ਚਿੱਤ ਹੋ ਕੇ ਜਪ ਬਾਣੀ ਨੂੰ ਪੜ੍ਹੇਗਾ, ਉਹਦੀ ਜ਼ਬਾਨ ਤੋਂ ਮੈਂ ਬੋਲਾਂ। ਇਹ ਜਿਹੜੀ ਬਾਣੀ ਹੈ ਜਪ ਬਾਣੀ, ਇਹ ਕਿਸੇ ਰਾਗ ਵਿੱਚ ਨਹੀਂ, ਗੁਰੂ ਨਾਨਕ ਪਾਤਸ਼ਾਹ ਦੀ ਸਰਵੋਤਮ ਬਾਣੀ ਹੈ। ਬਾਣੀ ਸਾਰੀ ਸਰਵੋਤਮ ਹੈ, ਪਰ ਇਹ ਸਿਰਮੌਰ ਹੈ। ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਇਸ ਕਰਕੇ ਮਹਾਰਾਜ ਨੇ ਲਿਆ ਕਿਉਂਕਿ ਇਸ ਨੂੰ ਚੁਣਿਆ ਹੀ ਇਸ ਕਰਕੇ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਸੰਪਾਦਨ ਕਰਨ ਲੱਗੇ, ਕਿਉਂਕਿ ਸਾਰਾ ਗੁਰੂ ਗ੍ਰੰਥ ਸਾਹਿਬ ਇਸ ਬਾਣੀ ਦੀ ਹੀ ਵਿਆਖਿਆ ਤੇ ਕਰ ਰਿਹਾ ਸਾਰੇ। ਜਿਸ ਦਿਨ ਸਾਨੂੰ ਇਹ ਅੱਖਰ, ਇਹ ਬੋਲ ਸਮਝ ਆ ਗਏ, ਸਾਡਾ ਜੀਵਨ ਦਾ ਆਉਣਾ ਸਫਲ ਹੋ ਜਾਏਗਾ। ਸੋ ਆਓ ਅਗਲੀ ਬਾਣੀ ਪੜ੍ਹਦੇ ਹਾਂ, ਆਰੰਭ ਕਰਦੇ ਸੋ ਦਰ। ਸੋ ਦਰ ਰਾਗ ਆਸਾ,
ਸੋ ਦਰ ਰਾਗ ਆਸਾ, ਮਹਲਾ ਪਹਿਲਾ।
ਮਹੱਲਾ ਪਹਿਲਾ, ਇੱਕ ਓੰਕਾਰ
ਇੱਕ ਓੰਕਾਰ
ਸਤਿਗੁਰ ਪ੍ਰਸਾਦ।
ਸਤਿਗੁਰ ਪ੍ਰਸਾਦ।
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ,
ਸੋ ਦਰ ਤੇਰਾ ਕੇਹਾ ਸੋ ਘਰ ਕੇਹਾ,
ਜਿਤ ਬਹਿ ਸਰਬ ਸਮਾਲੇ,
ਜਿਤ ਬਹਿ ਸਰਬ ਸਮਾਲੇ।
ਵਾਜੇ ਤੇਰੇ ਨਾਦ ਅਨੇਕ ਅਸੰਖਾਂ,
ਵਾਜੇ ਤੇਰੇ ਨਾਦ ਅਨੇਕ ਅਸੰਖਾ,
ਕੇਤੇ ਤੇਰੇ ਵਾਵਣ ਹਾਰੇ,
ਕੇਤੇ ਤੇਰੇ ਵਾਵਣ ਹਾਰੇ।
ਕੇਤੇ ਤੇਰੇ ਰਾਗ ਪਰੀ ਸਿਉ ਕਹੀਐ,
ਕੇਤੇ ਤੇਰੇ ਰਾਗ ਪਰੀ ਸੋ ਕਹੀਐ।
ਕੇਤੇ ਤੇਰੇ ਗਾਵਣ ਹਾਰੇ।
ਕੇਤੇ ਤੇਰੇ ਗਾਵਣ ਹਾਰੇ।
ਗਾਵਣ ਤੁਧਨੋ ਪਵਨ ਪਾਣੀ ਬੈਸੰਤਰ।
ਗਾਵਣ ਤੁਧਨੋ ਪਵਨ ਪਾਣੀ ਬੈਸੰਤਰ।
ਗਾਵੈ ਰਾਜਾ ਧਰਮ ਦੁਆਰੇ।
ਗਾਵੈ ਰਾਜਾ ਧਰਮ ਦੁਆਰੇ।
ਗਾਵਣ ਤੁਧਨੋ ਚਿੱਤ ਗੁਪਤ ਲਿਖ ਜਾਣਨ।
ਗਾਵਣ ਤੁਧਨੋ ਚਿਤ ਗੁਪਤ ਲਿਖ ਜਾਣਨ।
ਲਿਖ ਲਿਖ ਧਰਮ ਵਿਚਾਰੇ।
ਲਿਖ ਲਿਖ ਧਰਮ ਵਿਚਾਰੇ।
ਗਾਵਣ ਤੁਧਨੋ ਈਸ਼ਰ ਬਰਮਾ ਦੇਵੀ।
ਗਾਵਣ ਤੁਧਨੋ ਈਸ਼ਰ ਬ੍ਰਹਮਾ ਦੇਵੀ।
ਸੋਹਣ ਤੇਰੇ ਸਦਾ ਸਵਾਰੇ।
ਸੋਹਣ ਤੇਰੇ ਸਦਾ ਸਵਾਰੇ।
ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ।
ਗਾਵਣ ਤੁਧਨੋ ਇੰਦਰ ਇੰਦਰਾਸਨ ਬੈਠੇ।
ਦੇਵਤਿਆਂ ਅੰਦਰ ਨਾਲੇ।
ਦੇਵਤਿਆਂ ਦਰ ਨਾਲੇ।
ਗਾਵਣ ਤੁਧਨੋ ਸਿੱਧ ਸਮਾਧੀ ਅੰਦਰ।
ਗਾਵਣ ਤੁਧਨੋ ਸਿੱਧ ਸਮਾਧੀ ਅੰਦਰ।
ਗਾਵਣ ਤੁਧਨੋ ਸਾਧ ਵਿਚਾਰੇ।
ਗਾਵਣ ਤੁਧਨੋ ਸਾਧ ਵਿਚਾਰੇ।
ਗਾਵਣ ਤੁਧਨੋ ਜਤੀ ਸਤੀ ਸੰਤੋਖੀ।
ਗਾਵਣ ਤੁਧਨੋ ਜਤੀ ਸਤੀ ਸੰਤੋਖੀ।
ਗਾਵਣ ਤੁਧਨੋ ਵੀਰ ਕਰਾਰੇ।
ਗਾਵਣ ਤੁਧਨੋ ਵੀਰ ਕਰਾਰੇ।
ਗਾਵਣ ਤੁਧਨੋ ਪੰਡਤ ਪੜਨ ਰਖੀਸਰ।
ਗਾਵਣ ਤੁਧਨੋ ਪੰਡਤ ਵਰਨ ਰਖੀਸਰ।
ਜੁਗ ਜੁਗ ਵੇਦਾਂ ਨਾਲੇ।
ਜੁਗ ਜੁਗ ਵੇਦਾਂ ਨਾਲੇ।
ਗਾਵਣ ਤੁਧਨੋ ਮੋਹਣੀਆਂ ਮਨ ਮੋਹਨ।
ਗਾਵਣ ਤੁਧਨੋ ਮੋਹਣੀਆਂ ਮਨ ਮੋਹਨ।
ਸੁਰਗ ਮੱਛ ਪਇਆਲੇ।
ਸੁਰਗ ਮਛ ਪਿਆਲੇ।
ਗਾਵਣ ਤੁਧਨੋ ਰਤਨ ਉਪਾਏ ਤੇਰੇ।
ਗਾਵਣ ਤੁਧਨੋ ਰਤਨ ਉਪਾਏ ਤੇਰੇ।
ਅਠ ਤੀਰਥ ਨਾਲੇ।
ਅਠਸਠ ਤੀਰਥ ਨਾਲੇ।
ਗਾਵਣ ਤੁਧਨੋ ਜੋਧ ਮਹਾਬਲ ਸੂਰਾ।
ਗਾਵਣ ਤੁਧਨੋ ਜੋਧ ਮਹਾਬਲ ਸੂਰਾ।
ਗਾਵਣ ਤੁਧਨੋ ਖਾਣੀ ਚਾਰੇ।
ਗਾਵਣ ਤੁਧਨੋ ਖਾਣੀ ਚਾਰੇ।
ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ।
ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ।
ਕਰ ਕਰ ਰੱਖੇ ਤੇਰੇ ਧਾਰੇ।
ਕਰ ਕਰ ਰਖੇ ਤੇਰੇ ਧਾਰੇ।
ਸੇਈ ਤੁਧਨੋ ਗਾਵਨ ਜੋ ਤੁਧ ਭਾਵਨ।
ਸੇਈ ਤੁਧਨੋ ਗਾਵਣ ਜੋ ਤੁਧ ਭਾਵਨ।
ਰਤੇ ਤੇਰੇ ਭਗਤ ਰਸਾਲੇ।
ਰਤੇ ਤੇਰੇ ਭਗਤ ਰਸਾਲੇ।
ਹੋਰ ਕੇਤੇ ਤੁਧਨੋ ਗਾਵਨ।
ਹੋਰ ਕੇਤੇ ਤੁਧਨੋ ਗਾਵਣ।
ਸੇ ਮੈਂ ਚਿਤ ਨ ਆਵਨ।
ਸੇ ਮੈਂ ਚਿਤ ਨ ਆਵਨ।
ਨਾਨਕ ਕਿਆ ਵਿਚਾਰੇ।
ਨਾਨਕ ਕਿਆ ਵਿਚਾਰੇ।
ਸੋਈ ਸੋਈ ਸਦਾ ਸੱਚ।
ਸੋਈ ਸੋਈ ਸਦਾ ਸੱਚ।
ਸਾਹਿਬ ਸਾਚਾ।
ਸਾਹਿਬ ਸਾਚਾ।
ਸਾਚੀ ਨਾਈ।
ਸਾਚੀ ਨਾਈ।
ਹੈ ਭੀ ਹੋਸੀ ਜਾਏ ਨਾ ਜਾਸੀ।
ਹੈ ਵੀ ਹੋਸੀ ਜਾਏ ਨ ਜਾਸੀ।
ਰਚਨਾ ਜਿਨ ਰਚਾਈ।
ਰਚਨਾ ਜਿਨ ਰਚਾਈ।
ਰੰਗੀ ਰੰਗੀ ਭਾਤੀ ਕਰ ਕਰ।
ਰੰਗੀ ਰੰਗੀ ਭਾਤੀ ਕਰ ਕਰ।
ਜਿਨਸੀ ਮਾਇਆ ਜਿਨ ਉਪਾਈ।
ਜਿਨਸੀ ਮਾਇਆ ਜਿਨ ਉਪਾਈ।
ਕਰ ਕਰ ਦੇਖੈ ਕੀਤਾ ਆਪਣਾ।
ਕਰ ਕਰ ਦੇਖੈ ਕੀਤਾ ਆਪਣਾ।
ਜਿਉ ਤਿਸ ਦੀ ਵਡਿਆਈ।
ਜਿਉ ਤਿਸ ਦੀ ਵਡਿਆਈ।
ਜੋ ਤਿਸ ਭਾਵੈ ਸੋਈ ਕਰਸੀ।
ਜੋ ਤਿਸ ਭਾਵੈ ਸੋਈ ਕਰਸੀ।
ਫਿਰ ਹੁਕਮ ਨਾ ਕਰਨਾ ਜਾਈ।
ਫਿਰ ਹੁਕਮ ਨਾ ਕਰਨਾ ਜਾਈ।
ਸੋ ਪਾਤਸ਼ਾਹ ਸ਼ਾਹਾਂ ਪਤ ਸਾਹਿਬ,
ਸੋ ਪਾਤਸ਼ਾਹ ਸ਼ਾਹ ਸਾਹਿਬ,
ਨਾਨਕ ਰਹਿਣ ਰਜ਼ਾਈ।
ਨਾਨਕ ਰਹਿਣ ਰਜਾਈ।
ਇਹ ਬਾਣੀ ਜਪ ਬਾਣੀ ਵਿੱਚ ਵੀ ਪੜ੍ਹ ਆਏ ਮਹਾਰਾਜ ਦਿੱਤੀ। ਸੋ ਦਰ ਬਾਣੀ ਨੂੰ ਪਾਤਸ਼ਾਹ ਨੇ ਇੰਨੇ ਪ੍ਰੇਮ ਨਾਲ ਜਾਣਿਆ ਕਿ ਉਹਨਾਂ ਨੂੰ ਦੁਬਾਰਾ ਲਿਖਣਾ ਪਿਆ। ਰਹਿਰਾਸ ਜਦੋਂ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਇਹ ਬਾਣੀ ਆਉਂਦੀ ਦੁਬਾਰਾ, ਸਵੇਰੇ ਵੀ ਪੜ੍ਹਦੇ ਹਾਂ, ਸ਼ਾਮ ਨੂੰ ਵੀ ਪੜ੍ਹਦੇ ਹਾਂ। ਸੋ ਦਰ, ਸੋ ਦਰ ਤੋਂ ਭਾਵ ਹੈ ਉਹ ਦਰ ਜਿੱਥੇ ਬੈਠ ਕੇ ਇਹ ਵਾਹਿਗੁਰੂ, ਹੇ ਅਕਾਲ ਪੁਰਖ, ਤੂੰ ਸਾਰਾ ਕੁਝ ਸੰਭਾਲਦੇ ਹੈ, ਉਹਦਾ ਦਰਵਾਜ਼ਾ ਹੈ ਉਸ ਵਾਹਿਗੁਰੂ ਅਕਾਲ ਪੁਰਖ ਦਾ। ਸੋ ਦਰ ਰਾਗ, ਇਹ ਆਸਾ ਰਾਗ ਦੀ ਗੱਲ ਕਰਦੇ। ਮਹੱਲਾ ਪਹਿਲਾ, ਆਮ ਮਹੱਲਾ ਤੋਂ ਭਾਵ ਹੁੰਦਾ ਹੈ ਇਹ ਹਾਹੇ ਉੱਤੇ ਅਧਕ ਲਾ ਕੇ ਨਹੀਂ ਬੋਲਿਆ ਜਾਂਦਾ ਮਹੱਲਾ, ਤੇ ਬਹੁਤੇ ਇਹਨੂੰ ਮਹਿਲਾ ਕਹਿੰਦੇ, ਮਹਿਲਾ ਇਸਤਰੀ। ਤੇ ਜਦੋਂ ਮਹੱਲਾ ਕਹਿੰਦੇ ਸ਼ਬਦ, ਤੇ ਇਹਦਾ ਅਰਥ ਹੁੰਦਾ ਹੈ ਹਿੱਸਾ। ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਮਹੱਲਾ ਲਿਖਿਆ ਤੇ ਅਸੀਂ ਉਹਨਾਂ ਭਗਤਾਂ ਦੀ ਬਾਣੀ ਦਾ ਹਿੱਸਾ ਹਾਂ, ਇਹਨੂੰ ਹਿੱਸਾ ਹੈ, ਬਸ ਆਪਣੇ ਆਪ ਨੂੰ ਹਿੱਸਾ ਲਿਖਦੇ ਨੇ ਮਹਾਰਾਜ। ਤੇ ਬਾਣੀ ਭਾਵੇਂ ਗੁਰੂ ਨਾਨਕ ਪਾਤਸ਼ਾਹ ਨੇ ਲਿਖੀ, ਭਾਵੇਂ ਪੰਚਮ ਪਾਤਸ਼ਾਹ ਨੇ ਲਿਖੀ, ਭਾਵੇਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਲਿਖੀ, ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਲਿਖੀ, ਮੋਹਰ ਨਾਨਕ ਦੀ, ਆਪਣਾ ਨਾਮ ਨਹੀਂ ਲਿਖਿਆ। ਉਹਦਾ ਵੀ ਇੱਕ ਖਾਸ ਹੈ ਕਿ ਇਹ ਜਿਹੜੇ ਬੋਲ ਨੇ, ਇਹ ਜਿਹੜੀ ਵਿਚਾਰਧਾਰਾ ਹੈ ਗੁਰੂ ਨਾਨਕ ਪਾਤਸ਼ਾਹ ਦੀ, ਕਿਉਂਕਿ ਰਾਈਟਰ ਆਪਣਾ ਨਾਮ ਲਿਖਦਾ ਹੈ ਉੱਥੇ ਆਪਣੇ ਆਪ ਨੂੰ, ਕਿਉਂਕਿ ਜੋਤ ਇੱਕੋ ਹੀ, ਜੋਤ ਗੁਰੂ ਨਾਨਕ ਦੀ ਹੋਈ ਹੈ, ਸਰੀਰ ਬਦਲੇ ਨੇ, ਜੋਤ ਹੋਈ ਹੋਈ, ਜੁਗਤ ਹੋਈ ਹੋਈ ਹੈ ਸਾਰੀ। ਇੱਥੇ ਹੁਣ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਲੋਕ ਜਿਹੜਾ ਹੈ ਆਪਾਂ ਪੜ੍ਹਨ ਲੱਗੇ ਹਾਂ ਸ਼ਬਦ, ਇਹ ਆਪਾਂ ਪਹਿਲਾਂ ਵੀ ਪੜ੍ਹ ਆਏ ਹਾਂ। ਸੋ ਦਰ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਘਰ ਕੇਹਾ, ਤੇਰਾ ਦਰ ਤੇਰਾ ਘਰ ਕਿਹੋ ਜਿਹਾ ਹੈ ਉਹ, ਜਿਤ ਬਹਿ ਸਰਬ ਸੰਭਾਲੇ, ਜਿੱਥੇ ਬੈਠ ਕੇ ਤੂੰ ਸਾਰਾ ਕੁਝ ਸੰਭਾਲ ਕਰਦਾ ਹੈ, ਵੇਖਦਾ ਹੈ ਸਾਰੇ ਸੰਸਾਰ ਨੂੰ। ਵਾਜੇ ਤੇਰੇ ਨਾਦ ਅਨੇਕ ਅਸੰਖਾ, ਤੇਰੇ ਦਰ ਦੇ ਉੱਤੇ ਅਨੇਕਾਂ ਹੀ ਵਾਜੇ। ਅਸੰਖ ਤੋਂ ਭਾਵ ਹੈ ਜਿੱਥੇ ਗਿਣਤੀ ਵੀ ਖਤਮ ਹੈ, ਕੋਈ ਗਿਣਤੀ ਨਹੀਂ। ਕੇਤੇ ਤੇਰੇ ਵਾਵਣ ਹਾਰੇ, ਕਿਉਂਕਿ ਰਾਜਿਆਂ ਮਹਾਰਾਜਿਆਂ ਦੇ ਦਰਾਂ ਦੇ ਉੱਤੇ ਇਹ ਵਾਜੇ ਵੱਜਦੇ ਸਨ। ਇੱਥੇ ਮਹਾਰਾਜ ਕਹਿੰਦੇ ਤੂੰ ਸਾਰਿਆਂ ਦੇ ਰਾਜਾ ਹੈ, ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਇਸ ਕਰਕੇ ਤੇਰੇ ਦਰ ਦੇ ਉੱਤੇ ਜਿਹੜੇ ਵਾਜੇ ਵੱਜਦੇ ਨੇ ਅਨੇਕਾਂ ਹੀ ਵਜਾਉਣ ਵਾਲੇ ਨੇ। ਕੇਤੇ ਰਾਗ ਪਰੀ ਸੋ ਕਹੀਏ, ਕਿੰਨੇ ਰਾਗ ਰਾਗਣੀਆਂ, ਉਹਦੇ ਮੁਤਾਬਕ ਤੇਰੇ ਬੋਲਾਂ ਨੂੰ, ਤੇਰੀ ਬਾਣੀ ਨੂੰ ਉਚਾਰਦੇ ਨੇ। ਕੇਤੇ ਗਾਵਣ ਹਾਰੇ ਕਿੰਨੇ ਹੀ ਗਾਉਣ ਵਾਲੇ ਨੇ। ਗਾਵਣ ਤੁਧ ਨੂੰ ਪਵਨ ਪਾਣੀ ਬੈਸੰਤਰ। ਇਹ ਵਾਹਿਗੁਰੂ, ਹੇ ਅਕਾਲ ਪੁਰਖ ਜੀਓ, ਤੁਹਾਨੂੰ ਤੇ ਹਵਾ ਵੀ ਗਾਉਂਦੀ, ਬੈਸੰਤਰ ਅੱਗ ਵੀ ਗਾਉਂਦੀ, ਪਾਣੀ ਦੀ ਕਲ ਕਲ ਉਹ ਵੀ ਲੱਗਦੀ ਹੈ ਕਿ ਤੇਰੇ ਹੀ ਗੀਤ ਗਾਉਂਦੀ। ਗਾਵੈ ਰਾਜਾ ਧਰਮ ਦੁਆਰੇ, ਉਹ ਰਾਜਾ ਵਾਹਿਗੁਰੂ ਅਕਾਲ ਪੁਰਖ ਕਹਿੰਦੇ ਜਿਹੜਾ ਧਰਮ ਰਾਜ ਹੈ ਨਾ, ਉਹ ਵੀ ਤੇ ਤੇਰੇ ਦਰ ਦੇ ਉੱਤੇ ਖੜਾ ਤੇਰੇ ਹੀ ਗੀਤ ਗਾ ਰਿਹਾ। ਗਾਵਣ ਤੁਧ ਈਸ਼ਰ ਬ੍ਰਹਮਾ ਦੇਵੀ, ਗਾਵਣ ਤੁਧ ਨੂੰ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰ। ਚਿੱਤਰਗੁਪਤ ਜਿਹੜੇ ਸਾਡਾ ਲੇਖਾ ਲਿਖਦੇ ਨੇ, ਇਹ ਧਰਮਰਾਜ ਵੀ ਤੇਰੀ ਹੀ ਵਿਚਾਰ ਕਰ ਰਿਹਾ ਹੈ। ਗਾਵਣ ਤੁਧ ਨੂੰ ਈਸ਼ਰ ਬ੍ਰਹਮਾ ਦੇਵੀ, ਈਸ਼ਰ ਸ਼ਿਵ ਜੀ, ਬ੍ਰਹਮਾ, ਅਨੇਕਾਂ ਹੀ ਦੇਵੀਆਂ ਉਹ ਤੇਰਾ ਹੀ ਗਾਇਨ ਕਰਦੀਆਂ ਨੇ। ਸੋਹਣ ਤੇਰੇ ਸਦਾ ਸਵਾਰੇ, ਤੇਰੇ ਦਰ ਦੇ ਉੱਤੇ ਸੋਭਨੀਕ ਨੇ, ਕਿਉਂਕਿ ਉਹ ਤੇਰੇ ਹੀ ਸਵਾਰੇ ਹੋਏ ਨੇ। ਉਹਨਾਂ ਦੇ ਜੀਵਨ ਨੂੰ ਤੂੰ ਆਪ ਸਵਾਰਿਆ, ਇਸ ਕਰਕੇ ਉਹ ਇਸ ਪਦਵੀਆਂ ਤੇ ਪਹੁੰਚੇ ਹੋਏ ਨੇ। ਗਾਵਣ ਤੁਧਨੂੰ ਇੰਦਰ ਇੰਦਰਾਸਣ ਬੈਠੇ, ਇੱਕ ਇੰਦਰ ਨਹੀਂ ਕਿੰਨੇ ਹੀ ਇੰਦਰ ਨੇ ਆਪਣੇ ਆਸਣਾਂ ਤੇ ਬੈਠੇ, ਦੇਵਤਿਆਂ ਦਾ ਨਾਲੇ, ਦੇਵਤਿਆਂ ਸਮੇਤ ਤੇਰੇ ਦਰ ਦੇ ਉੱਤੇ ਖੜੇ ਨੇ, ਤੇਰੀ ਸਿਫਤ ਸਲਾਹ ਕਰ ਰਹੇ ਨੇ। ਗਾਵਣ ਤੁਧਨੂੰ ਸਿੱਧ ਸਮਾਧੀ ਅੰਦਰ, ਸਿੱਧੀਆਂ ਪ੍ਰਾਪਤ ਕਰਨ ਵਾਲੇ ਸਮਾਧੀਆਂ ਵਿੱਚ ਬੈਠ ਕੇ ਹੇ ਪ੍ਰਭੂ, ਗਾਵਣ ਤੁਧਨੂੰ ਸਾਧ ਵਿਚਾਰ, ਸਾਧਨਾ ਕਰਨ ਵਾਲੇ ਸਾਰੇ ਹੀ ਤੈਨੂੰ ਗਾ ਰਹੇ ਨੇ। ਗਾਵਣ ਤੁਧਨੂੰ ਜਤੀ ਸਤੀ ਸੰਤੋਖੀ, ਜਤ ਵਾਲੇ ਸਤ ਵਾਲੇ ਸੰਤੋਖੀ ਪੁਰਸ਼, ਗਾਵਣ ਤੁਧਨੂੰ ਵੀਰ ਕਰਾਰੇ। ਦਾਨੀ ਪੁਰਸ਼, ਸੰਤੋਖੀ ਪੁਰਸ਼ ਸਾਰੇ ਹੀ ਤੈਨੂੰ, ਬੜੇ ਬੜੇ ਸੂਰਮੇ ਬਲੀ ਉਹ ਵੀ ਤੇਰਾ ਹੀ ਗਾਇਨ ਕਰ ਰਹੇ ਨੇ। ਗਾਵਣ ਤੁਧਨੂੰ ਪੰਡਤ ਪੜਨ ਰਖੀਸਰ, ਤੈਨੂੰ ਗਾ ਰਹੇ ਨੇ ਚੰਗੇ ਚੰਗੇ ਵਿਦਵਾਨ ਪੜ੍ਹ ਰਹੇ, ਰਿਖੀਸਰ ਰਿਸ਼ੀ ਲੋਕ, ਜੁਗ ਜੁਗ ਵੇਦਾਂ ਨਾਲ, ਜੁਗਾਂ ਜੁਗੰਤਰਾਂ ਤੋਂ ਵੇਦਾਂ ਗਿਆਨ ਦੁਆਰਾ ਵੇਦਾਂ ਦਾ ਅਭਿਆਸ ਕਰ ਕਰਕੇ ਤੈਨੂੰ ਗਾਉਂਦੇ ਆ ਰਹੇ ਨੇ। ਗਾਵਣ ਤੁਧਨੂੰ ਮੋਹਣੀਆਂ ਮਨਮੋਹਨ, ਇਹ ਵਾਹਿਗੁਰੂ ਹੈ ਅਕਾਲ ਪੁਰਖ ਜੀਓ, ਇਹ ਮੋਹਣੀਆਂ ਜਿਹੜੀਆਂ ਕਿ ਸੁਰਗ ਦੀਆਂ ਨੇ, ਮਨ ਨੂੰ ਮੋਹ ਲੈਣ ਵਾਲੀਆਂ, ਸੁਰਗ ਮੱਛ ਪਿਆਲ, ਇਹ ਸਵਰਗ, ਇਹ ਮੱਛ ਪਤਾਲ ਪਿਆਲ, ਇਹ ਸਾਰੇ ਹੀ ਤੈਨੂੰ ਗਾਇਨ ਕਰਦੇ ਪਏ ਨੇ। ਗਾਵਣ ਤੁਧਨੂੰ ਰਤਨ ਉਪਾਏ ਤੇਰੇ, ਜਿਹੜੇ ਤੂੰ ਰਤਨ ਪੈਦਾ ਕੀਤੇ, ਚੌਦਾਂ ਰਤਨ, ਜਦੋਂ ਦੈਂਤਾਂ ਤੇ ਦੇਵਤਿਆਂ ਨੇ ਸਮੁੰਦਰ ਨੂੰ ਰਿੜਕਿਆ, ਉਹਦੇ ਵਿੱਚੋਂ ਚੌਦਾਂ ਰਤਨ ਨਿਕਲੇ, ਜਿਹਦੇ ਵਿੱਚੋਂ ਚੰਦਰਮਾ ਨਿਕਲਿਆ, ਜਿਹਦੇ ਵਿੱਚੋਂ ਵਿਸ਼ ਨਿਕਲੀ, ਜਿਹਦੇ ਵਿੱਚੋਂ ਕਾਮਧੇਨ ਗਊ ਨਿਕਲੀ, ਜਿਨ੍ਹਾਂ ਦੀ ਖਾਤਰ ਦੇਵਤੇ ਆਪਸ ਵਿੱਚ ਲੜਦੇ ਰਹੇ। ਤੇ ਮੈਂ ਕਹਿੰਦੇ ਉਹ ਤੇ ਆਪ ਤੇਰਾ ਗਾਇਨ ਕਰਦੇ। ਗਾਵਨ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ ਅਠਾਹਠ ਤੀਰਥ ਸਮੇਤ ਸਾਰੇ ਹੀ ਤੇਰਾ ਗਾਇਨ ਕਰਦੇ ਪਏ ਨੇ। ਗਾਵਨ ਤੁਧਨੂ ਜੋਧ ਮਹਾਬਲ ਸੂਰਾ, ਗਾਵਨ ਤੁਧਨੂ ਖਾਣੀ ਚਾਰੇ। ਬੜੇ ਬੜੇ ਯੋਧੇ ਮਹਾਬਲੀ ਸੂਰਮੇ ਇਹ ਚਾਰੇ ਖਾਣੀਆਂ, ਅੰਡਜ ਜੇਰਜ ਸੇਤਜ ਉਤਭੁਜ, ਭਾਵੇਂ ਉਹ ਆਂਡਿਆਂ ਤੋਂ ਪੈਦਾ ਹੋਏ ਤੇ ਭਾਵੇਂ ਉਹ ਜੇਰ ਤੋਂ ਪੈਦਾ ਹੋਏ, ਉਹ ਸਾਰੇ ਦੇ ਸਾਰੇ ਤੈਨੂੰ ਗਾ ਰਹੇ ਨੇ। ਗਾਵਨ ਤੁਧਨੂ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਤੈਨੂੰ ਗਾ ਰਹੇ ਨੇ ਖੰਡ ਮੰਡਲ ਬ੍ਰਹਮੰਡ, ਜੋ ਕੁਝ ਨਜ਼ਰ ਆ ਰਿਹਾ ਹੈ ਇਸ ਬ੍ਰਹਮੰਡ ਦੇ ਵਿੱਚ, ਕਿਉਂਕਿ ਸਾਰੇ ਹੀ ਤੇਰੇ ਧਾਰਨ ਕੀਤੇ ਹੋਏ ਨੇ, ਤੇਰੇ ਹੀ ਉਹਨਾਂ ਵਿੱਚ ਤੂੰ ਵਸਿਆ ਹੋਇਆ ਹੈ, ਤੇਰੇ ਬਣਾਏ ਹੋਏ। ਸੇਈ ਤੁਧਨੂ ਗਾਵਣ ਜੋ ਤੁਧ ਭਾਵਨ। ਅਖੀਰ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਹੇ ਪ੍ਰਭੂ, ਤੈਨੂੰ ਉਹੀਓ ਗਾਉਂਦੇ ਨੇ ਜਿਹੜੇ ਤੈਨੂੰ ਭਾਉਂਦੇ ਨੇ। ਰਤੇ ਤੇਰੇ ਭਗਤ ਰਸਾਲੇ, ਤੇਰੇ ਭਗਤ ਤੇਰੇ ਨਾਮ ਵਿੱਚ ਰਸੇ ਹੋਏ ਨੇ। ਰਸਾਲੇ ਵਿੱਚ ਰਸਦਾਇਕ, ਆਨੰਦ ਵਿੱਚ ਗੁੰਦ ਨੇ ਤੇਰੇ ਵਿੱਚ ਜਿਹੜੇ ਤੇਰੇ ਭਗਤ ਨੇ। ਹੋਰ ਕੇਤੇ ਤੁਧ ਨੂੰ ਗਾਵਨ, ਹੋਰ ਤੈਨੂੰ ਕਿੰਨੇ ਕੁ ਗਾਉਂਦੇ ਨੇ। ਸੇ ਮੈਂ ਚਿਤ ਨਾ ਆਵਣ, ਉਹ ਮੈਨੂੰ ਚੇਤੇ ਨਹੀਂ ਆ ਰਹੇ ਜੀ। ਇਹ ਗੱਲ ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਕਿ ਅਜੇ ਹੋਰ ਕਿੰਨੇ ਇੰਨੇ ਮੈਂ ਗਿਣਾ ਦਿੱਤੇ, ਕੋਈ ਗਿਣਤੀ ਨਹੀਂ, ਪਰ ਹੋਰ ਇਹਨਾਂ ਵਿੱਚੋਂ ਹਜੇ ਹੋਰ ਕਿੰਨੇ ਜਿਹੜੇ ਮੇਰੇ ਚੇਤੇ ਤੋਂ ਬਾਹਰ ਨੇ, ਮੇਰੀ ਚੇਤਨਤਾ ਤੋਂ ਬਾਹਰ ਨੇ ਅਜੇ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਨਾਨਕ ਕੱਖੇ ਥੱਲੇ ਔਂਕੜ ਲੱਗਾ, ਨਾਨਕ ਵਿਚਾਰਾ ਕੀ ਵਿਚਾਰ ਕਰ ਸਕਦਾ ਹੈ? ਨਾਨਕ ਪਾਤਸ਼ਾਹ ਮਾਲਕ ਨੇ, ਮੈਂ ਕੀ ਵਿਚਾਰ ਕਰ ਸਕਦਾ ਭਾਈ, ਇਸ ਕਰਕੇ ਮੇਰੀ ਮਤ ਬੁੱਧ ਤੋਂ ਅਜੇ ਹਜੇ ਹੋਰ ਬਹੁਤ ਕੁਝ ਅੱਗੇ ਹੈ। ਸੋਈ ਸੋਈ ਸਦਾ ਸੱਚ ਸਾਹਿਬ ਸਾਚਾ। ਇਹਦਾ ਵਿਸ਼ਰਾਮ ਇੱਥੇ ਇਸ ਤਰ੍ਹਾਂ ਲੱਗੇਗਾ ਜੀ। ਅਸੀਂ ਆਮ ਪੜ੍ਹਦੇ ਹਾਂ ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਨਹੀਂ, ਉਚਾਰਨ ਹੈ ਸੋਈ ਸੋਈ ਸਦਾ ਸੱਚ। ਉਹ ਵਾਹਿਗੁਰੂ ਅਕਾਲ ਪੁਰਖ ਸਦਾ ਸ਼ੁਰੂ ਤੋਂ ਹੀ ਸਦਾ ਹਮੇਸ਼ਾ ਸੱਚ ਰਿਹਾ। ਸਾਹਿਬ ਸਾਚਾ, ਉਹ ਸਾਹਿਬ ਸੱਚਾ ਹੈ। ਸਾਚੀ ਨਾਈ, ਉਹਦੀ ਜਿਹੜੀ ਵਡਿਆਈ ਹੈ ਉਹ ਸੱਚੀ ਹੈ। ਹੈ ਭੀ ਹੋਸੀ ਜਾਏ ਨ ਜਾਸੀ, ਜਿਹੜਾ ਪਹਿਲਾਂ ਵੀ ਸੀ ਹੁਣ ਵੀ ਹੈ, ਅੱਗੋਂ ਵੀ ਰਹੇਗਾ, ਜਾਂਦਾ ਨਹੀਂ। ਰਚਨਾ ਜਿਹਨੇ ਰਚਾਈ, ਪਾਤਸ਼ਾਹ ਕਹਿੰਦੇ ਮੈਂ ਉਹਦੀ ਗੱਲ ਕਰ ਰਿਹਾ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਰਚਿਆ।
ਰੰਗੀ ਰੰਗੀ ਭਾਂਤੀ ਕਰ ਕਰ, ਅਸੀਂ ਦਾ ਉਚਾਰਨ ਕਰਦੇ ਹਾਂ ਰੰਗੀ ਰੰਗੀ, ਇਹ ਰੰਗੀ ਰੰਗੀ ਹੈ, ਵੱਖ ਵੱਖ ਰੰਗਾਂ ਵਿੱਚ, ਵੱਖ ਵੱਖ ਭਾਂਤਾਂ ਵਿੱਚ, ਕਿਸਮਾਂ ਵਿੱਚ, ਜਿਣਸਾਂ ਵਿੱਚ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਉ ਉਪਾਈ, ਇਸ ਮਾਇਆ ਨੂੰ ਪੈਦਾ ਕੀਤਾ ਉਹਨੇ ਵੱਖਰੇ ਵੱਖਰੇ ਜਿਨਸਾਂ ਦੁਆਰਾ, ਵੱਖਰੇ ਵੱਖਰੇ ਭਾਂਤਾਂ ਦੁਆਰਾ। ਕਰ ਕਰ ਦੇਖਿਆ ਕੀਤਾ ਆਪਣਾ, ਪੈਦਾ ਕਰਕੇ ਜੋ ਕੁਝ ਉਹਨੇ ਪੈਦਾ ਕੀਤਾ ਉਹਨੂੰ ਵੇਖ ਵੀ ਰਿਹਾ। ਉਹ ਵਾਹਿਗੁਰੂ ਅਕਾਲ ਪੁਰਖ ਜੋ ਹੈ, ਜੋ ਉਹਨੇ ਪੈਦਾ ਕੀਤਾ ਉਹਨੂੰ ਵੇਖ ਵੀ ਰਿਹਾ ਮਾਲਕ ਨੇ। ਕੀਤਾ ਆਪਣਾ ਹਾਂ ਜਿਉ ਤਿਸ ਦੀ ਵਡਿਆਈ, ਜਿਵੇਂ ਉਸ ਦੀ ਇਹ ਵਡਿਆਈ ਹੈ, ਜਿਉ ਤਿਸ ਦੀ ਭਾਵ ਜਿਵੇਂ ਉਹ ਸਭ ਨੂੰ ਵਡਿਆਈਆਂ ਦਿੰਦਾ ਆ ਰਿਹਾ, ਉਹ ਵਾਹਿਗੁਰੂ ਅਕਾਲ ਪੁਰਖ, ਕਿਉਂਕਿ ਵੇਖ ਰਿਹਾ ਸਾਰੇ ਸੰਸਾਰ ਨੂੰ। ਜੋ ਤਿਸ ਭਾਵੈ ਸੋਈ ਕਰਸੀ, ਹੋਏਗਾ ਤਾਂ ਉਹੀ ਜੋ ਉਹਨੂੰ ਭਾਉਂਦਾ ਹੈ। ਫਿਰ ਹੁਕਮ।
ਮੇਰੇ ਰਾਮ ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ, ਹਮ ਬਾਰਕ ਹਰ ਪ੍ਰਭ ਕੇ ਹੈ ਇਆਣੇ।